ਪੰਚ ਪਰਵਾਣ ਪੰਚ ਪਰਧਾਨ, ਪੰਚੇ ਪਾਵੈ ਦਰਗਹਿ ਮਾਨ। ਪੰਚ ਹੀ ਪ੍ਰਵਾਨ ਹੁੰਦੇ ਹਨ ਅਤੇ ਪੰਚ ਹੀ ਪ੍ਰਵਾਨ ਹੋ ਕੇ ਪ੍ਰਧਾਨ ਬਣਦੇ ਹਨ, ਤਾਂ ਫਿਰ ਪੰਚ ਹੀ ਸੱਚੇ ਦੇ ਦਰਬਾਰ ਵਿੱਚ ਮਾਨ ਪ੍ਰਾਪਤ ਕਰਦੇ ਹਨ। ਪੰਚੇ ਸੋਹੈ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਸੱਚੇ ਦੇ ਦਰਬਾਰ ਵਿੱਚ ਮਾਨ ਪ੍ਰਾਪਤ ਕਰਨ ਉਪਰੰਤ ਰਾਜਾਨ, ਰਾਜਿਆਂ ਦੇ ਰਾਜੇ, ਸੱਚੇ ਦੇ ਸੱਚੇ ਦਰਬਾਰ ਵਿੱਚ ਪੰਚ ਹੀ ਸੋਹੈ, ਸ਼ੋਭਾਇਮਾਨ ਹੁੰਦੇ ਹਨ। ਇੱਥੇ ਹੀ ਬਸ ਨਹੀਂ, ਇਹਨਾਂ ਪੰਚਾਂ ਦਾ ਧਿਆਨ ਗੁਰੂ ਵਿੱਚ ਅਤੇ ਗੁਰੂ ਦਾ ਧਿਆਨ ਇਹਨਾਂ ਪੰਚਾਂ ਵਿੱਚ ਹੁੰਦਾ ਹੈ। ਭਾਵ ਗੁਰੂ ਪੰਚਾਂ ਨੂੰ ਆਪਣਾ ਨਿੱਜ ਸਰੂਪ ਗੁਰ ਏਕ ਧਿਆਨ, ਪੰਚਾਂ ਦਾ ਤੇ ਗੁਰੂ ਦਾ ਇੱਕ ਸਰੂਪ ਮੰਨਦੇ ਹਨ। ਪੰਚ ਉਹ ਹੁੰਦੇ ਹਨ ਜੋ ਚੁਣੇ ਜਾਂਦੇ ਹਨ। ਚੁਣੇ ਉਹ ਜਾਂਦੇ ਹਨ ਜੋ ਸਮਝਦਾਰ ਹੋਣ। ਸਮਝਦਾਰ ਉਹ ਹੁੰਦੇ ਹਨ ਜੋ ਗੁਰੂ ਜੀ ਦੇ ਕਹੇ ਅਨੁਸਾਰ ਚੱਲਣ। ਗੁਰੂ ਜੀ ਦੇ ਕਹੇ ਅਨੁਸਾਰ ਉਹ ਚੱਲਦੇ ਹਨ ਜੋ ਸੰਤ ਸੂਰਮੇ ਹੋਣ। ਜੀ ਹਾਂ, ਜੋ ਸੰਤ ਸੂਰਮੇ ਹੋਣ ਉਹ ਹੀ ਪੰਚ ਹੁੰਦੇ ਹਨ ਅਤੇ ਫਿਰ ਇਹਨਾਂ ਪੰਚਾਂ ਵਿੱਚ ਅਤੇ ਗੁਰੂ ਵਿੱਚ ਕੋਈ ਮਤਭੇਦ ਨਹੀਂ ਹੁੰਦਾ। ਜੇ ਕੋ ਕਹੈ ਕਰੈ ਵੀਚਾਰ, ਕਰਤੇ ਕੈ ਕਰਨੈ ਨਾਹੀ ਸੁਮਾਰ। ਸਤਿਗੁਰੂ ਹਾਕਮ ਦੀ ਹਜ਼ੂਰੀ ਵਿੱਚ ਬਿਰਾਜਮਾਨ ਇਹਨਾਂ ਸੋਭਰਹਿ ਪੰਚਾਂ ਬਾਰੇ ਜੇ ਕੋਈ ਕੁਝ ਕਹਿਣਾ ਚਾਹੇ ਤਾਂ ਕੁਝ ਕਹਿਣ ਤੋਂ ਪਹਿਲੇ ਇਹ ਵਿਚਾਰ ਕਰ ਲਵੇ ਕਿ ਉਹ ਜੋ ਕਰਤਾ, ਸੰਸਾਰਕ ਰਚੇਤਾ ਹੈ, ਉਸ ਦੀ ਕਰਨੀ ਦਾ ਕੋਈ ਸ਼ੁਮਾਰ ਅੰਤ ਨਹੀਂ, ਕਿਉਂਕਿ Gurbani ਪ੍ਰਮਾਣ। ਛਿਨ ਮਹਿ ਰਾਉ ਰੰਕ ਕੋ ਕਰਈ, ਰਾਉ ਰੰਕ ਕਰ ਡਾਰੇ। ਰੀਤੇ ਭਰੇ ਭਰੇ ਸਖਨਾਵੈ, ਯਹ ਤਾ ਕੋ ਬਿਵਹਾਰੇ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਸਤਿਕਾਰਯੋਗ ਪਾਠਕ ਅਤੇ ਸਰੋਤਾ ਜੀਓ, ਕਈਆਂ ਦਾ ਮੱਤ ਹੈ ਕਿ ਧਰਤੀ ਹਾਥੀਆਂ ਦੇ ਮੱਥਿਆਂ ਦੇ ਆਸਰੇ ਖੜ੍ਹੀ ਹੈ, ਭਾਵ ਧਰਤੀ ਨੂੰ ਹਾਥੀਆਂ ਨੇ ਆਪਣੇ ਬਲ ਨਾਲ ਇੱਕ ਦੂਜੇ ਹਾਥੀ ਵੱਲ ਧੱਕ ਕੇ ਡਿੱਗਣੋਂ ਰੋਕਿਆ ਹੋਇਆ ਹੈ। ਕਈਆਂ ਦਾ ਮੱਤ ਹੈ ਕਿ ਧਰਤੀ ਨੂੰ ਇੱਕ ਬਲਦ ਨੇ ਆਪਣੇ ਸਿੰਗਾਂ 'ਤੇ ਚੱਕ ਕੇ ਡਿੱਗਣੋਂ ਰੋਕਿਆ, ਚੱਕਿਆ ਹੋਇਆ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ ਕਿ ਧਰਤੀ ਨੂੰ ਨਾ ਕਿਸੇ ਨੇ ਰੋਕਿਆ ਅਤੇ ਨਾ ਹੀ ਕਿਸੇ ਨੇ ਚੁੱਕਿਆ ਅਤੇ ਨਾ ਹੀ ਕਿਸੇ ਹਾਥੀ ਜਾਂ ਬਲਦ ਵਿੱਚ ਧਰਤੀ ਨੂੰ ਰੋਕਣ ਜਾਂ ਚੁੱਕਣ ਦੀ ਤਾਕਤ ਹੈ। ਧਰਤੀ ਸਿਰਫ਼ ਤੇ ਸਿਰਫ਼ ਧਰਮ ਆਸਰੇ ਮੌਜੂਦ ਹੈ। ਜਿਸ ਧਰਮ ਆਸਰੇ ਧਰਤੀ ਮੌਜੂਦ ਹੈ, ਇਹ ਧਰਮ ਪਰਮਾਤਮਾ ਦੀ ਦਿਆਲਤਾ ਦਾ ਪੂਤ ਪੁਤਲਾ ਹੈ। ਜਿਨ ਜਿਸ ਨੇ, ਇਸ ਧਰਮ ਰੂਪੀ ਪੁਤਲੇ ਨੇ ਸੰਤੋਖ ਸੰਕੋਚ ਕੇ, ਥਾਪ ਟਿਕਾ ਕੇ, ਸੂਤ ਸੂਤਰ 'ਚ ਮਰਜ਼ਾਦਾ ਵਿੱਚ ਧਰਤੀ ਨੂੰ ਰੱਖਿਆ ਹੈ। ਜੇ ਕੋ ਬੁਝੈ ਹੋਵੈ ਸਚਿਆਰ, ਧਵਲੈ ਉਪਰ ਕੇਤਾ ਭਾਰ। ਇਸ ਉਕਤ ਗੋਝ ਰੂਪੀ ਭੇਦ ਨੂੰ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਉਹ ਬੁੱਝ ਸਕਦਾ ਹੈ ਜੋ ਪਰਮਾਤਮਾ ਦਾ ਸੱਚਾ ਪਿਆਰਾ ਹੋਵੇ ਕਿ ਧਵਲੇ ਬਲਦ ਅਤੇ ਹਾਥੀ ਉੱਤੇ ਕਿਤਨਾ ਭਾਰ ਹੈ। ਭਾਵ ਜੇ ਮੰਨ ਲਈਏ ਕਿ ਧਰਤੀ ਨੂੰ ਬਲਦ ਨੇ ਜਾਂ ਹਾਥੀਆਂ ਨੇ ਆਸਰਾ ਦਿੱਤਾ ਹੈ ਤਾਂ ਉਹ ਬਲਦ ਅਤੇ ਹਾਥੀ ਕਿਸ ਧਰਤੀ 'ਤੇ ਆਪਣੇ ਪੈਰ ਰੱਖ ਕੇ ਖੜ੍ਹੇ ਹਨ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੈ ਭਾਰ ਤਲੈ ਕਵਣ ਜ਼ੋਰ। ਕਿਉਂਕਿ ਧਰਤੀ ਤੋਂ ਧਰਤੀ ਹੋਰ ਹੈ, ਹੋਰ ਹੈ ਅਤੇ ਹੋਰ ਤੋਂ ਪਰੇ ਹੋਰ ਹੈ ਤੇ ਇਹਨਾਂ ਬੇਅੰਤ ਧਰਤੀਆਂ ਦੇ ਤਲੇ ਥੱਲੇ ਭਾਰ ਸਹਿਣ ਵਾਲਾ ਬਲਦ ਜਾਂ ਹਾਥੀ ਕਵਣ ਜ਼ੋਰ ਕਿਸ ਤਾਕਤ ਨਾਲ ਇਹਨਾਂ ਬੇਅੰਤ ਧਰਤੀਆਂ ਦਾ ਭਾਰ ਸਹਿੰਦਾ ਹੋਵੇਗਾ। ਮੁੱਖ ਭਾਵ ਧਰਤੀ ਹਾਥੀ ਜਾਂ ਬਲਦ ਦੇ ਆਸਰੇ ਨਹੀਂ, ਧਰਮ ਦੇ ਆਸਰੇ ਹੈ। ਜੀਅ ਜਾਤਿ ਰੰਗਾ ਕੇ ਨਾਵ, ਸਭਨਾ ਲਿਖਿਆ ਵੁੜੀ ਕਲਾਮ। ਜੀਅ ਜੀਵ, ਜਾਤ ਕਈ ਪ੍ਰਕਾਰ ਦੇ ਜੀਵ, ਰੰਗਾਂ ਕਿਸਮਾਂ, ਕੇ ਨਾਵ ਵਹਾਅ, ਸਭਨਾਂ ਉਕਤ ਸਾਰਿਆਂ ਜੀਵਾਂ ਦੇ, ਲੇਖੇ ਲਿਖੇ ਹੋਏ, ਵੁੜੀ ਕਲਾਮ ਸਭਨਾਂ ਜੀਆਂ ਦੇ ਲੇਖਾਂ ਦੀ ਕਲਮ ਵੁੜੀ ਫਿਰੀ ਹੋਈ ਚੱਲੀ ਹੋਈ ਹੈ। ਭਾਵ ਜਿੰਨੇ ਵੀ ਪਸ਼ੂ ਪੰਛੀ, ਮਨੁੱਖ, ਦਾਨੋ ਦੇਵ, ਬਨਸਪਤੀ, ਨਦੀਆਂ ਨਾਲੇ ਆਦਿ ਦਿਖਾਈ ਦਿੰਦੇ ਸਭਨਾਂ ਦਾ ਹਿਸਾਬ ਕਿਤਾਬ ਪਰਮਾਤਮਾ ਕੋਲ ਦਰਜ ਹੈ। ਇਹ ਲੇਖਾ ਲਿਖ ਜਾਣੈ ਕੋਇ, ਲੇਖਾ ਲਿਖਿਆ ਕੇਤਾ ਹੋਇ। ਇਹ ਲੇਖਾ ਉਕਤ ਜੀਆਂ ਦਾ ਹਿਸਾਬ ਕਿਤਾਬ ਲੇਖਾ ਜੋਖਾ ਕੌਣ ਲਿਖਣਾ ਜਾਣਦਾ ਹੈ? ਜੇ ਕੋਈ ਲਿਖਣ ਵੀ ਲੱਗੇ, ਉਕਤ ਚੁਰਾਸੀ ਲੱਖ ਜੀਆਂ ਦਾ ਲੇਖਾ ਕਿਤਨਾ ਹੋਵੇਗਾ? ਪਰ ਹਾਂ, ਇਹ ਰਚਨਹਾਰ ਪਰਮਾਤਮਾ ਹੀ ਸਭ ਕੁਝ ਜਾਣਦਾ ਹੈ। ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤਿ ਜਾਣੈ ਕੌਣ ਕੂਤ। ਪਰਮਾਤਮਾ ਦਾ ਕੇਤਾ ਕਿਤਨਾ ਤਾਣ, ਬਲ, ਤਾਕਤ ਹੈ, ਕਿਤਨੀ ਕੁ ਰੂਪਾਂ ਰੰਗਾਂ ਵਿੱਚ ਸੁੰਦਰਤਾ ਹੈ, ਕਿਤਨੀਆਂ ਕੁ ਦਾਤਾਂ, ਪਦਾਰਥ ਉਸ ਪਰਮਾਤਮਾ ਨੇ ਸੰਸਾਰਕ ਜੀਆਂ ਨੂੰ ਦਿੱਤੇ ਹਨ। ਜਾਣੈ ਕੌਣ ਕੂਤ। ਇਸ ਲੇਖੇ ਨੂੰ ਕੌਣ ਜਾਣ ਸਕਦਾ ਹੈ, ਭਾਵ ਕੋਈ ਨਹੀਂ ਜਾਣਦਾ, ਬਸ ਜਾਣਦਾ ਹੈ ਤਾਂ ਉਹ ਪਰਮਾਤਮਾ ਹੀ ਜਾਣਦਾ ਹੈ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਉ। ਇਹ ਸੰਸਾਰਕ ਪਸਾਰਾ ਪਰਮਾਤਮਾ ਨੇ ਇੱਕੇ ਬੋਲ ਨਾਲ ਕਰ ਦਿੱਤਾ, ਭਾਵ ਏਕੋ ਕਵਾਉ, ਇੱਕ ਵਾਰ ਉਹ ਪਰਮਾਤਮਾ ਕੂਆ, ਬੋਲਿਆ, ਤਾਂ ਸਾਰਾ ਪਸਾਰਾ ਇੱਕੇ ਵਾਰ ਕੂਣ ਨਾਲ, ਬੋਲਣ ਨਾਲ ਹੋ ਗਿਆ ਤੇ ਲੱਖਾਂ ਨਦੀਆਂ, ਨਾਲੇ, ਦਰਿਆ ਸੰਸਾਰਕ ਪਸਾਰੇ ਦੇ ਨਾਲ ਵਹਿਣ ਲੱਗ ਪਏ, ਚੱਲਣ ਲੱਗ ਪਏ। ਕੁਦਰਤਿ ਕਵਣ ਕਹਾ ਵੀਚਾਰ, ਵਾਰਿਆ ਨ ਜਾਵਾ ਏਕ ਵਾਰ।
ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ ਕਿ ਉਸ ਕਾਦਰ ਦੀ ਕੁਦਰਤ ਦਾ ਕੌਣ ਵਿਚਾਰ ਕਰ ਸਕਦਾ ਹੈ, ਭਾਵ ਕੋਈ ਨਹੀਂ ਕਰ ਸਕਦਾ। ਮਨੁੱਖ ਤਾਂ ਉਸ ਪਰਮਾਤਮਾ ਦੇ ਭਾਣੇ ਅਨੁਸਾਰ ਇੱਕ ਵਾਰ ਵੀ ਨਹੀਂ ਚੱਲਦਾ, ਕੁਰਬਾਨ ਨਹੀਂ ਹੁੰਦਾ। ਜੋ ਤੁਧੁ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤਿ ਨਿਰੰਕਾਰ। ਹੇ ਨਿਰਆਕਾਰ ਵਾਹਿਗੁਰੂ ਜੀ, ਜੋ ਤੈਨੂੰ ਭਾਉਂਦਾ ਹੈ, ਜੋ ਤੈਨੂੰ ਚੰਗਾ ਲੱਗਦਾ ਹੈ, ਸੋ ਹੀ ਭਲਾ, ਚੰਗਾ ਹੈ, ਕਿਉਂਕਿ ਤੂੰ ਸਦਾ ਹੀ ਸਲਾਮਤ, ਮੌਜੂਦ ਹੈਂ ਅਤੇ ਸਤਿਕਾਰਯੋਗ ਹੈਂ।